NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਆਪ MLA ਨਾਲ ਜੁੜੀ ਹੋਈ ਹੈ। ਆਪ MLA ਸੜਕ ਹਾਦਸੇ ਦਾ ਸ਼ਿਕਾਰ ਹੋਇਆ। ਤਾਂ ਦੱਸ ਦਈਏ ਕਿ ਬੀਤੇ ਦਿਨੀ ਜਿੱਥੇ ਇੱਕ ਪਾਸੇ ਰਜਿੰਦਰ ਕੌਰ ਛੀਨਾ ਜਿਹੜੇ MLA ਨੇ, ਉਹ ਦਿੱਲੀ ਤੋਂ ਪਰਤਦੇ ਆ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ, ਤਾਂ ਇੱਕ ਹੋਰ ਆਪ ਵਿਧਾਇਕ ਦੀ ਗੱਡੀ ਜਿਹੜੀ ਆ ਉਹ ਪਲਟ ਗਈ ਹੈ। ਤਾਂ ਦੱਸ ਦਈਏ ਕਿ ਉਸ ਸਮੇਂ ਇਹ ਵੱਡਾ ਹਾਦਸਾ ਵਾਪਰਿਆ ਜਦੋਂ ਫਿਰੋਜ਼ਪੁਰ ਵਿੱਚ ਹੜ੍ਹਾਂ ਵਰਗੇ ਹਾਲਾਤਾਂ ਦਾ ਜਾਇਜ਼ਾ ਲੈਣ ਪਹੁੰਚੇ ਸੀ ਆਪ ਵਿਧਾਇਕ। ਤਾਂ ਦੱਸ ਦਈਏ ਕਿ ਆਪ ਵਿਧਾਇਕ ਰਣਵੀਰ ਸਿੰਘ ਭੁੱਲਰ ਦੀ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ ਅਤੇ ਇਸ ਹਾਦਸੇ ਵਿੱਚ ਬਾਲ-ਬਾਲ ਬਚੇ ਹੈ MLA Ranveer Singh Bhullar. ਤਾਂ ਫਿਰੋਜ਼ਪੁਰ ਸ਼ਹਿਰੀ ਹਲਕੇ ਤੋਂ ਵਿਧਾਇਕ ਰਣਵੀਰ ਸਿੰਘ ਭੁੱਲਰ ਦੀ ਗੱਡੀ ਜਿਹੜੀ ਆ ਉਹ ਐਕਸੀਡੈਂਟ ਉਸ ਦਾ ਹੋਇਆ ਅਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਮੋਟਰਸਾਈਕਲ ਸਵਾਰ ਜਿਹੜੇ ਆ ਉਹਨਾਂ ਨਾਲ ਇਹ ਘਟਨਾ ਵਾਪਰੀ ਹੈ ਅਤੇ ਉੱਥੇ ਹੀ ਮੌਕੇ ਤੇ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਸਵਾਰ ਮਹਿਲਾ ਅਤੇ ਵਿਅਕਤੀ ਜਿਹੜੇ ਆ ਉਹ ਕਾਫੀ ਜਿਹੜੇ ਆ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਕਿ ਮੌਕੇ ਤੇ ਹੀ ਵਿਧਾਇਕ ਦੀ ਗੱਡੀ ਵਿੱਚ ਜਿਹੜਾ ਕਿ ਹਸਪਤਾਲ ਪਹੁੰਚਾਇਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਹੋਰ ਆਪ ਵਿਧਾਇਕ ਦੇ ਜਿਹੜੇ ਆ ਸੜਕ ਹਾਦਸੇ ਦਾ ਸ਼ਿਕਾਰ ਹੋਏ ਆ, ਜਿੱਥੇ ਪਹਿਲਾਂ ਦੇਖਿਆ ਗਿਆ ਹੈ ਕਿ ਪਹਿਲਾਂ ਕੁਝ ਦਿਨ ਪਹਿਲਾਂ ਹੀ ਆਪ ਵਿਧਾਇਕਾ ਜਿਹੜੇ ਆ ਰਜਿੰਦਰ ਕੌਰ ਛੀਨਾ, ਉਹ ਉਹਨਾਂ ਦੀ ਗੱਡੀ ਆ ਜਿਹੜੀ ਡਿਵਾਈਡਰ ਨਾਲ ਟਕਰਾ ਕੇ ਜਿਹੜੀ ਆ ਪਲਟ ਜਾਂਦੀ ਹੈ। ਤਾਂ ਉੱਥੇ ਹੀ ਹੁਣ ਆਪ ਵਿਧਾਇਕ ਜੋ ਕਿ ਫਿਰੋਜ਼ਪੁਰ ਸ਼ਹਿਰੀ ਇਲਾਕੇ ਤੋਂ ਹਲਕੇ ਤੋਂ ਆਉਂਦੇ ਆ, ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ, ਜਿਹੜਾ ਕਿ ਦੱਸਿਆ ਜਾ ਰਿਹਾ ਇੱਕ ਮੋਟਰਸਾਈਕਲ ਸਵਾਰ ਜੋੜੇ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਇਹ ਸੜਕ ਹਾਦਸਾ ਵਾਪਰਿਆ। ਤੇ ਉੱਥੇ ਹੀ ਇਹ ਉਹੀ ਵਿਧਾਇਕ ਨੇ ਜਿਹੜੇ ਕਿ ਇੱਕ ਵਾਰ ਸੋਸ਼ਲ ਮੀਡੀਆ ਤੇ ਉਹਨਾਂ ਦੀ ਵੀਡੀਓ ਵਾਇਰਲ ਹੋਈ ਸੀ ਅਤੇ ਕਿਸਾਨਾਂ ਨਾਲ ਉਹਨਾਂ ਦੀ ਖਹਿਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਤਾਂ ਰਣਵੀਰ ਸਿੰਘ ਭੁੱਲਰ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਤੇ ਕਾਫੀ ਮਾਹੌਲ ਹੈ ਜਿਹੜਾ ਉਸ ਸਮੇਂ ਗਰਮਾਇਆ ਸੀ ਜਦੋਂ ਕਿਸਾਨ ਵਿਰੋਧ ਕਰ ਰਹੇ ਸੀ ਵੱਖ-ਵੱਖ ਨੀਤੀਆਂ ਨੂੰ ਲੈ ਕੇ ਆਪ ਸਰਕਾਰ ਦਾ। ਤਾਂ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਇੱਕ ਵਾਰ ਫਿਰ ਤੋਂ ਜਿਹੜੇ ਆ ਆਪ ਵਿਧਾਇਕ ਜਿਹੜੇ ਆ ਸਾਹਮਣੇ ਆਏ ਨੇ, ਤਾਂ ਆਪ ਵਿਧਾਇਕ ਦੀ ਗੱਡੀ ਦਾ ਐਕਸੀਡੈਂਟ ਹੋਇਆ। ਫਿਰੋਜ਼ਪੁਰ ਸ਼ਹਿਰੀ ਹਲਕੇ ਤੋਂ ਵਿਧਾਇਕ ਰਣਵੀਰ ਸਿੰਘ ਭੁੱਲਰ ਦੀ ਗੱਡੀ ਦਾ ਐਕਸੀਡੈਂਟ ਹੋਇਆ, ਜਿਹੜੇ ਕਿ ਇਸ ਐਕਸੀਡੈਂਟ ਵਿੱਚ ਵਾਲ-ਵਾਲ ਬਚਿਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇੱਕ ਜੋੜਾ ਜੋ ਮੋਟਰਸਾਈਕਲ ਤੇ ਜਾ ਰਿਹਾ ਸੀ, ਉਹਨਾਂ ਨਾਲ ਗੱਡੀ ਟਕਰਾ ਜਾਂਦੀ ਹੈ ਅਤੇ ਉਹ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਮੌਕੇ ਤੇ ਹੀ ਹਸਪਤਾਲ ਪਹੁੰਚਾਇਆ ਗਿਆ। ਇਸ ਹਾਦਸੇ ਵਿੱਚ ਜਿਹੜੀ ਗਨੀਮਤ ਇਹ ਰਹੀ ਕਿ ਵਿਧਾਇਕ ਨੂੰ ਕੋਈ ਜ਼ਿਆਦਾ ਗੰਭੀਰ ਸੱਟਾਂ ਨਹੀਂ ਲੱਗੀਆਂ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਜੋ ਮੋਟਰਸਾਈਕਲ ਤੇ ਸਵਾਰ ਸੀ ਉਹਨਾਂ ਨੂੰ ਜਿਹੜਾ ਕਿ ਮੌਕੇ ਤੇ ਹਸਪਤਾਲ ਪਹੁੰਚਾਇਆ ਗਿਆ ਅਤੇ ਜੇਕਰ ਦੇਖਿਆ ਜਾਵੇ ਕਿ ਇੱਕ ਵਾਰ ਫਿਰ ਤੋਂ ਆਪ ਵਿਧਾਇਕ ਦੀ ਗੱਡੀ ਸੜਕ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿੱਥੇ ਪਹਿਲਾਂ ਕੁਝ ਦਿਨ ਪਹਿਲਾਂ ਹੀ ਆਪ ਵਿਧਾਇਕਾ ਰਜਿੰਦਰ ਕੌਰ ਛੀਨਾ ਜਿਹੜੇ ਆ ਦਿੱਲੀ ਤੋਂ ਆਉਂਦੇ ਹੋਏ ਜਿਹੜੇ ਆ ਸੜਕ ਹਾਦਸੇ ਦਾ ਸ਼ਿਕਾਰ ਹੋਏ ਸੀ ਅਤੇ ਉਹਨਾਂ ਦੀ ਗੱਡੀ ਆ ਜਿਹੜੀ ਉਹ ਪਲਟ ਗਈ ਸੀ ਡਿਵਾਈਡਰ ਨਾਲ ਟਕਰਾ ਕੇ ਤੇ ਕਾਫੀ ਨੁਕਸਾਨ ਗੱਡੀ ਦਾ ਹੋਇਆ ਸੀ। ਤਾਂ ਉੱਥੇ ਹੀ ਹੁਣ ਇੱਕ ਹੋਰ ਆਪ ਵਿਧਾਇਕ ਆ ਜਿਹੜੇ ਸੜਕ ਹਾਦਸੇ ਦਾ ਸ਼ਿਕਾਰ ਹੋਏ ਆ ਤੇ ਬਾਲ-ਬਾਲ ਬਚੇ ਆ ਸੜਕ ਐਕਸੀਡੈਂਟ 'ਚੋਂ, ਅਤੇ ਕਿਸੇ ਸਮੇਂ ਇਹਨਾਂ ਦਾ ਕਿਸਾਨਾਂ ਨਾਲ ਪੰਗਾ ਪਿਆ ਸੀ ਅਤੇ ਕਿਸਾਨਾਂ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ, ਜਿਸ ਵਿੱਚ ਕਾਫੀ ਭੱਦੀ ਸ਼ਬਦਾਵਲੀ ਵੀ ਉਕਤ ਵਿਧਾਇਕ ਵੱਲੋਂ ਵਰਤੀ ਗਈ ਸੀ। ਤਾਂ ਉੱਥੇ ਹੀ ਜਿਸ ਜੋੜੇ ਨਾਲ, ਯਾਨੀ ਕਿ ਜੋ ਮੋਟਰਸਾਈਕਲ ਤੇ ਜੋੜਾ ਸਵਾਰ ਸੀ, ਉਹਨਾਂ ਨੂੰ ਗੰਭੀਰ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਮੌਕੇ ਤੇ ਹੀ MLA ਦੀ ਗੱਡੀ ਵਿੱਚ ਜਿਹੜਾ ਕਿ ਹਸਪਤਾਲ ਪਹੁੰਚਾਇਆ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਆਪ ਵਿਧਾਇਕ ਜਿਹੜੇ ਆ ਹੜ੍ਹ ਦੇ ਸਥਿਤੀ ਦਾ ਜਾਇਜ਼ਾ ਲੈਣ ਪਹੁੰਚੇ ਸੀ ਫਿਰੋਜ਼ਪੁਰ 'ਚ, ਤਾਂ ਉੱਥੇ ਇਹ ਜਿਹੜਾ ਰਸਤੇ ਵਿੱਚ ਜਿਹੜਾ ਹਾਦਸਾ ਵਾਪਰਿਆ ਤੇ ਉਹ ਹਾਦਸੇ ਵਿੱਚ ਬਾਲ-ਬਾਲ ਬਚੇ ਨੇ।